ਸਿਮਰਨਜੀਤ ਸਿੰਘ ਮਾਨ, ਉਹਦੀ ਕੋਈ ਵੀ ਗੱਲ ਕਿਸੇ ਵੀ ਸਨਾਤਨੀ ਨੂੰ ਪਸੰਦ ਨਹੀਂ। ਕਿੰਨੀ ਕੁ ਵਾਰ ਉੱਤੇ ਹਮਲੇ ਹੋ ਗਏ? ਕਦੇ ਢੱਡਰੀਆਂ ਵਾਲੇ ਬਾਬਾ ਜੀ ਨੂੰ ਪੁੱਛਿਆ ਤੁਸੀਂ ਵੀ ਸਿਕਿਉਰਿਟੀ ਕਿਉਂ ਲੈ ਬੈਠੇ ਹੋ? ਕਦੇ ਬਾਬਾ ਬਲਵੀਰ ਸਿੰਘ ਜਿਹੜੇ ਨਿਹੰਗ ਸਿੰਘ ਜਥੇ ਦੇ ਮੁਖੀ ਨੇ, ਉਹਨਾਂ ਨੂੰ ਪੁੱਛਿਆ? ਕਦੇ ਐਸਜੀਪੀਸੀ ਪ੍ਰਧਾਨ ਨੂੰ ਪੁੱਛਿਆ ਕਿ ਸਿਕਿਉਰਿਟੀ ਕਿਉਂ ਲਈ ਫਿਰਦੇ? ਸ਼ਿਵ ਸੈਨਾ ਸਿਕਿਉਰਿਟੀ ਤੁਹਾਨੂੰ ਬੜੀ ਦਿਖਦੀ ਆ। ਇਹਨਾਂ ਗੈਂਗਸਟਰਾਂ ਤੋਂ ਖਾਲਿਸਤਾਨ ਅਸੀਂ ਰੱਖਦੇ, ਜੁੱਤੀ ਤੇ ਜੁੱਤੀ ਤੇ ਰੱਖਾਂਗੇ। ਹਿੰਦੂ ਰਾਸ਼ਟਰ ਹੈ ਹੀ ਹਿੰਦੂ ਰਾਸ਼ਟਰ ਦਾ ਮੰਗਣਾ ਕੀ ਹੈ? ਇਹ ਹਿੰਦੂ ਰਾਸ਼ਟਰ ਹੀ ਆ, ਹੋਰ ਕੀ ਹੈ? ਸ਼ਿਵ ਸੈਨਾ ਵਾਲੇ ਗੋਲਡੀ ਬਰਾੜ ਦੇ ਖਿਲਾਫ ਵੀ ਬੋਲਦੇ ਆ, ਸ਼ਿਵ ਸੈਨਾ ਵਾਲੇ ਜੱਗੂ ਭਗਵਾਨਪੁਰੀਏ ਖਿਲਾਫ ਵੀ ਬੋਲਦੇ ਆ, ਸ਼ਿਵ ਸੈਨਾ ਵਾਲੇ ਆਈਐਸਆਈ ਦੇ ਟੁਕੜੇ ਦੇ ਫੜਨ ਵਾਲੇ ਹਰਵਿੰਦਰ ਰਿੰਦੇ ਖਿਲਾਫ ਵੀ ਬੋਲਦੇ ਆ, ਉਹ ਤੁਹਾਨੂੰ ਨਹੀਂ ਦਿਖਦੇ। ਸ਼ਿਵ ਸੈਨਾ ਵਾਲੇ ਗਊਆਂ ਦੇ ਟਰੱਕ ਵੀ ਫੜਦੇ ਆ, ਉਹ ਤੁਹਾਨੂੰ ਨਹੀਂ ਦਿਖਦੇ। ਸੋਸ਼ਲ ਮੀਡੀਆ ਤੇ ਪੰਥਕ ਉਮੀਦਵਾਰ, ਸਾਂਝੇ ਉਮੀਦਵਾਰ ਵਾਰਿਸ ਪੰਜਾਬ ਦੀ ਤੇ ਅਕਾਲੀ ਦਲ ਮਾਨ ਦੇ, ਇਹਨੂੰ ਮੈਂ ਕਹਾਂਗਾ ਗੈਂਗਸਟਰਾਂ ਤੇ ਅੱਤਵਾਦੀਆਂ ਦਾ, ਖਾਲਿਸਤਾਨੀਆਂ ਦਾ ਸਾਂਝਾ ਉਮੀਦਵਾਰ। ਉਹਨੂੰ ਵੋਟ ਪਾਉਣ ਤੋਂ ਪਹਿਲਾਂ ਸੋਚ ਲਿਓ, ਕੱਲ ਨੂੰ ਤੁਹਾਡੀ ਗੱਲ ਪਸੰਦ ਨਾ ਆਈ ਤਾਂ ਗੋਲੀ ਮਾਰੂਗਾ। ਤੁਸੀਂ ਐਂ ਕਹੋ ਜੀ, ਮਨਦੀਪ ਸਿੰਘ ਜਿਹੜਾ ਖੜਿਆ, ਜਿਹੜਾ ਸੰਦੀਪ ਸਨੀ ਦਾ ਭਰਾ, ਉਹਦੇ ਮੂੰਹ ਤੋਂ ਕਹਵਾ ਦਿਓ ਕਿ ਮੈਂ ਭਗਵੇਂ ਦਾ ਸਨਮਾਨ ਕਰਦਾ, ਸਨਾਤਨ ਦਾ ਸਨਮਾਨ ਕਰਦਾ, ਮੈਂ ਤਿਰੰਗੇ ਦਾ ਸਨਮਾਨ ਕਰਦਾ, ਮੈਂ ਅੱਤਵਾਦ ਵਿਰੋਧੀ ਜਿਹੜੇ ਬੰਦੇ ਨੂੰ ਨਾ ਸਨਮਾਨ ਕਰਦਾ, ਅਸੀਂ ਕਵਾਂਗੇ ਇਹਨੂੰ ਵੋਟਾਂ ਪਾਓ। ਸਾਡੀ ਕੌਮ ਦੇ ਖਾਤਰ ਸ਼ਹੀਦ ਹੋਇਆ ਉਹ ਸੂਰਮਾ, ਸਾਡੀ ਕੌਮ ਲਈ, ਸਾਡੇ ਹਿੰਦੂਤਵ ਲਈ, ਸਾਡੇ ਸਨਾਤਨ ਲਈ। ਦੇਖੋ, ਜਿਸ ਵੇਲੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉਹ ਕੀ ਕਰ ਰਹੇ ਸੀ? ਇੱਕ ਮੂਰਤੀਆਂ ਜਿਹੜੀਆਂ ਦੀਵਾਲੀ ਦੁਸ਼ਹਿਰੇ ਤੇ ਆਪਾਂ ਕਈ ਵਾਰ ਘਰਾਂ 'ਚ ਮੂਰਤੀਆਂ ਐਕਸਟਰਾ ਲੈ ਆਉਂਦੇ ਆ, ਮੰਦਿਰਾਂ 'ਚ ਆਪਾਂ ਚੜਾ ਦਿੰਦੇ ਆ, ਕੋਈ ਬਾਈ ਲਾ ਤਾਂ ਧਾਰਮਿਕ ਮਰਿਆਦਾ ਦੇ ਅਨੁਸਾਰ ਤਾਂ ਨਦੀ 'ਚ, ਗੰਗਾ ਜੀ 'ਚ ਜਾਂ ਕਿਤੇ ਵੀ ਉਹਨਾਂ ਨੂੰ ਪ੍ਰਵਾਹਿਤ ਕਰਨਾ ਹੁੰਦਾ ਆ, ਪਰ ਕਈ ਲੋਕ ਜਿਹੜੇ ਗੰਗਾ ਜਾਂ ਨਦੀ ਦੂਰ ਹੁੰਦੀ ਆ, ਮੰਦਿਰਾਂ 'ਚ ਚੜਾ ਜਾਂਦੇ ਆ। ਮੰਦਿਰ ਕਮੇਟੀਆਂ ਦੀ ਜ਼ਿੰਮੇਵਾਰੀ ਬਣਦੀ ਆ ਉਹਨਾਂ ਨੂੰ ਵਿਧੀ ਵਿਧਾਨ ਨਾਲ ਜਿੱਥੇ ਵੀ ਆ ਪ੍ਰਵਾਹਿਤ ਕਰਨਾ। ਅੰਮ੍ਰਿਤਸਰ ਦੇ ਵਿੱਚ ਉਸ ਮੰਦਿਰ ਦੇ ਬਾਹਰ ਧਰਨਾ ਲੱਗਿਆ ਹੋਇਆ ਸੀਗਾ, ਉਹਨਾਂ ਨੇ ਮੂਰਤੀਆਂ ਢੇਰ ਲੱਗਿਆ ਸੀ। ਪਿਛਲੇ ਦਿਨ ਉਹ ਕਹਿ ਕੇ ਗਏ ਕਿ ਜੇ ਕੱਲ ਤੱਕ ਨਹੀਂ ਚੱਕਿਆ ਗਿਆ, ਮੈਂ ਧਰਨਾ ਲਾਵਾਂਗਾ। ਲਾਈਵ ਆ ਗਏ ਇੰਨੇ ਥ੍ਰੈਟ ਦੇ ਬਾਵਜੂਦ, ਜਦ ਕਿ ਪ੍ਰਸ਼ਾਸਨ ਨੇ ਸਾਨੂੰ ਲੋਕਾਂ ਨੂੰ ਵੀ ਕਿਹਾ ਹੁੰਦਾ ਵੀ ਕਿਤੇ ਲਾਈਵ ਨਾ ਪਾਇਆ ਕਰੋ, ਵੀ ਜਿਹੜੇ ਐਂਟੀ ਬੰਦੇ ਨੇ, ਜਿਹੜੇ ਤੁਹਾਨੂੰ ਮਾਰਨਾ ਚਾਹੁੰਦੇ, ਨਪੁੰਸਕ ਲੋਕ ਨੇ ਜਿਹੜੇ ਪਿੱਠ ਦੇ ਪਿੱਛੇ ਵਾਰ ਕਰਨ ਵਾਲੇ, ਉਹ ਐਕਟਿਵ ਹੋ ਜਾਂਦੇ ਆ। ਪਰ ਉਸ ਸੂਰਮੇ ਨੇ, ਬੱਬਰ ਸ਼ੇਰ ਨੇ ਪਰਵਾਹ ਨਹੀਂ ਕੀਤੀ। ਰੋਜ਼ਾਨਾ ਧਮਕੀਆਂ ਆਉਂਦੀਆਂ ਸੀ, ਰੋਜ਼ਾਨਾ ਇਹੋ ਜਿਹਾ ਦਿਨ ਨਹੀਂ ਸੀ ਜਿਸ ਦਿਨ ਧਮਕੀਆਂ ਨਹੀਂ ਆਉਂਦੀਆਂ ਸੀ। ਧਮਕੀਆਂ ਕਿਉਂ ਆਉਂਦੀਆਂ ਸੀ? ਕਿਉਂਕਿ ਉਹ ਸਨਾਤਨ ਦੀ ਗੱਲ ਕਰਦਾ ਸੀ, ਇਸ ਭਗਮੇ ਦੀ ਗੱਲ ਕਰਦਾ ਸੀ, ਉਹ ਤਿਰੰਗੇ ਦੀ ਗੱਲ ਕਰਦਾ ਸੀ।
ਨਹੀਂ, ਨਹੀਂ, ਤੁਸੀਂ ਇੱਕ ਗੱਲ ਮੰਨਦੇ ਹੋ ਕਿ ਜਿਹੜੀ ਜ਼ੁਬਾਨ ਹੈ, ਇਹ ਬਹੁਤ ਕੁਝ ਕਰਵਾ ਦਿੰਦੀ ਹੈ? ਕਿਤੇ ਨਾ ਕਿਤੇ ਉਹਨਾਂ ਦੀ ਬੋਲੀ ਹੈ ਜਿਹੜੀ, ਉਹ ਹਰ ਵੇਲੇ ਭੜਕਾਊ।
ਭੜਕਾਊ ਕੁਝ, ਦੇਖੋ, ਇੱਕ ਜਿਹੜਾ ਸਭ ਤੋਂ ਜ਼ਿਆਦਾ ਤੁਸੀਂ ਲੋਕਾਂ ਨੇ, ਮੀਡੀਆ ਵਾਲਿਆਂ ਨੇ ਸਵਾਲ ਚੱਕਿਆ, 2%, 2%, 2%। ਉਹਨਾਂ ਨੇ ਸਿੱਖਾਂ ਨੂੰ 2% ਨਹੀਂ ਕਿਹਾ, ਉਹਨੇ ਕਿਹਾ ਸਿੱਖਾਂ ਦੇ ਵਿੱਚ 2%, 2% ਲੋਕ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਉਹਨਾਂ ਨੂੰ ਆਪੇ ਠੀਕ ਕਰ ਲਾਂਗੇ।
ਪਰ ਉਹਨਾਂ ਖਿਲਾਫ ਤਾਂ ਚਰਚਾ ਇਹ ਹੁੰਦੀ ਕਿ ਉਹ ਹਮੇਸ਼ਾ ਭੜਕਾਊ ਬਿਆਨ ਇਹ ਦਿੰਦੇ ਨੇ, ਕਦੇ ਏਕਤਾ ਦੀ ਤਾਂ ਗੱਲ ਹੀ ਨਹੀਂ ਕਰੀ।
ਚਲੋ ਜੀ, ਦੇਖੋ, ਇੱਕ ਦੋ ਉਹਨਾਂ ਦੇ ਭੜਕਾਊ ਬਿਆਨਾਂ ਤੇ ਪਰਚੇ ਵੀ ਦਰਜ ਹੋਏ ਆ ਤੇ ਜੇਲ੍ਹਾਂ ਦੇ ਵਿੱਚ ਵੀ ਗਏ ਆ। ਮੈਂ ਦੇਵ ਜੀ ਤੁਹਾਨੂੰ ਇੱਕ ਸਵਾਲ ਪੁੱਛਦਾ, ਬੜੇ ਸੀਨੀਅਰ ਪੱਤਰਕਾਰ ਕਾਲੀਆ ਸਾਹਿਬ ਤੁਸੀਂ ਬੈਠੇ, ਸੂਦ ਸਾਹਿਬ ਬੈਠੇ ਹੋ, ਸਿਮਰਨਜੀਤ ਸਿੰਘ ਮਾਨ, ਉਹਦੀ ਕੋਈ ਵੀ ਗੱਲ ਕਿਸੇ ਵੀ ਸਨਾਤਨੀ ਨੂੰ ਪਸੰਦ ਨਹੀਂ। ਕਿੰਨੀ ਕੁ ਵਾਰ ਉੱਤੇ ਹਮਲੇ ਹੋ ਗਏ, ਕਿੰਨੀ ਕੁ ਵਾਰ ਉੱਤੇ ਹਮਲੇ ਹੋ ਗਏ, ਕਿੰਨੀ ਕੁ ਵਾਰ ਉੱਤੇ ਗੋਲੀਆਂ ਚੱਲ ਗਈਆਂ, ਕਿਉਂ? ਮੰਨ ਲੈਂਦੇ ਉਹਦੀ ਕੋਈ ਗੱਲ ਕਿਸੇ ਨੂੰ ਪਸੰਦ ਨਹੀਂ ਸੀ, ਯਾਰ ਉਹਦੀ ਦਰਖਾਸਤ ਦਿਓ, ਥਾਣੇ ਦਰਜ ਹੁੰਦੇ, ਮੁਕੱਦਮਾ ਦਰਜ ਹੋਇਆ, ਜੇਲ੍ਹ ਚਲਾ ਗਿਆ। ਇਹ ਗੱਲ ਥੋੜੀ ਹੈ ਤੁਹਾਡੀ ਦੁਕਾਨ ਦਾ ਕੰਮ ਨਾ ਚੱਲਦਾ ਹੋਵੇ, ਤੁਸੀਂ ਭੁੱਖ ਨੰਗ ਨਾਲ ਲੜ ਰਹੇ ਹੋ ਤੇ ਤੁਸੀਂ ਜਾ ਕੇ ਇੱਕ ਬੰਦੇ ਨੂੰ ਮਾਰ ਦਿਓ। ਤੁਹਾਨੂੰ ਪਤਾ ਕਿ ਤੁਹਾਡੀ ਕੌਮ ਦੇ ਵਿੱਚ ਇਮੋਸ਼ਨਲ ਲੋਕ ਬੈਠੇ ਆ, ISI ਦੇ ਟੁਕੜੇ ਦੇ ਪਲਣ ਵਾਲੇ ਬਾਹਰ ਦਰਿੰਦੇ ਬੈਠੇ ਆ, ਉਹਨਾਂ ਨੇ ਟੁਕੜੇ ਭੇਜ ਦੇਣੇ ਆ।
ਕਹਿਣ ਵਾਲੇ ਤਾਂ ਕਹਿੰਦੇ ਇਹ ਵੀ ਹਿੰਦੂ ਲੀਡਰ ਸਟ੍ਰੈਟਜੀ ਅਪਣਾਉਂਦੇ ਨੇ, ਪਹਿਲਾਂ ਭੜਕਾਊ ਬਿਆਨ ਦਿੰਦੇ ਨੇ, ਫਿਰ ਸਿਕਿਉਰਿਟੀ ਕਰਕੇ ਜਾਂਦੇ ਨੇ।
ਧਰਮ ਦੀ ਰਾਜਨੀਤੀ ਵੀ ਵੱਡਾ ਇੱਕ ਇੱਥੇ ਮੁੱਦਾ ਸਾਹਮਣੇ ਆ ਜਾਂਦਾ।
ਦੇਖੋ ਜੀ, ਨਾ ਤਾਂ ਸੁਧੀਰ ਕੁਮਾਰ ਸੂਰੀ ਦਾ ਕੋਈ ਰਾਜਨੀਤਿਕ ਸੰਗਠਨ ਸੀ, ਨਾ ਸਾਡਾ ਸੀ, ਨਾ ਸੁਧੀਰ ਕੁਮਾਰ ਸੂਰੀ ਨੇ ਕਦੇ ਕਿਸੇ ਚੋਣਾਂ 'ਚ ਕਿਹਾ ਵੀ ਉਹਨੂੰ ਵੋਟਾਂ ਪਾਓ ਤੇ ਇਹਨੂੰ ਨਾ ਪਾਓ, ਨਾ ਅਸੀਂ ਕਹਿੰਦੇ ਆ। ਰਹੀ ਗੱਲ ਤੁਸੀਂ ਗਨਮੈਨ ਦੀ, ਉਹਦੀ ਇਹ ਗਨਮੈਨ ਦਾ ਸਵਾਲ ਸ਼ਿਵ ਸੈਨਾ ਵਾਸਤੇ ਹੀ ਹੁੰਦਾ ਆ। SGPC, BJP, Congress, Akali Dal, ਜਿਹੜੇ ਸਿੱਖ ਧਰਮ ਦੇ ਗੁਰੂ ਨੇ ਉਹਨਾਂ ਕੋਲ ਵੀ ਸਿਕਿਉਰਿਟੀ ਹੈ, ਉਹਨਾਂ ਤੋਂ ਕਦੇ ਪੁੱਛਦੇ ਨਹੀਂ। ਕਦੇ ਢੱਡਰੀਆਂ ਵਾਲੇ ਬਾਬਾ ਜੀ ਨੂੰ ਪੁੱਛਿਆ ਤੁਸੀਂ ਵੀ ਸਿਕਿਉਰਿਟੀ ਕਿਉਂ ਲੈ ਬੈਠੇ ਹੋ? ਕਦੇ ਬਾਬਾ ਬਲਵੀਰ ਸਿੰਘ ਜਿਹੜੇ ਨਿਹੰਗ ਸਿੰਘ ਜਥੇ ਦੇ ਮੁਖੀ ਨੇ, ਉਹਨਾਂ ਨੂੰ ਪੁੱਛਿਆ? ਕਦੇ SGPC ਪ੍ਰਧਾਨ ਨੂੰ ਪੁੱਛਿਆ ਵੀ ਸਿਕਿਉਰਿਟੀ ਕਿਉਂ ਲਈ ਫਿਰਦੇ? ਸ਼ਿਵ ਸੈਨਾ ਦੀ ਸਿਕਿਉਰਿਟੀ ਤੁਹਾਨੂੰ ਬੜੀ ਦਿਖਦੀ ਆ।
ਸ਼ਿਵ ਸੈਨਾ ਵਾਲਿਆਂ ਨੂੰ ਜੇ ਦੇਖਿਆ ਜਾਵੇ, ਧਰਮ ਦੇ ਪਹਿਰੇਦਾਰ ਕਹੀਏ ਕਿ ਠੇਕੇਦਾਰ?
ਦੇਖੋ ਜੀ, ਕੋਈ ਕਿਸੇ ਦੀ ਜ਼ੁਬਾਨ ਫੜ ਨਹੀਂ ਸਕਦਾ। ਪਹਿਰੇਦਾਰ ਕਹਿ ਲਓ, ਠੇਕੇਦਾਰ ਕਹਿ ਲਓ, ਜਿਹੜਾ ਕੰਮ ਅਸੀਂ ਕਰਦੇ ਆ ਉਹ ਕਰਦੇ ਰਵਾਂਗੇ। ਇਹਨਾਂ ਗੈਂਗਸਟਰਾਂ ਤੋਂ ਖਾਲਿਸਤਾਨ ਅਸੀਂ ਰੱਖਦੇ, ਜੁੱਤੀ ਤੇ ਜੁੱਤੀ ਤੇ ਰੱਖਾਂਗੇ। ਹੁਣ ਦੇਖੋ, ਪਾਕਿਸਤਾਨ ਦੇ ਵਿੱਚ ਇੱਕ ਜੱਥਾ ਗਿਆ ਗੁਰੂ ਘਰਾਂ 'ਚ ਨਤਮਸਤਕ ਹੋਣ ਲਈ, ਉਹਦੇ ਸਿੱਖ ਭਰਾ ਵੀ ਗਏ, ਹਿੰਦੂ ਭਰਾ ਵੀ ਚਲੇ ਗਏ, ਕੋਈ ਗੁਨਾਹ ਕਰਤਾ?
ਵੱਖ ਵੱਖ
ਖਾਲਿਸਤਾਨ ਦੀ ਮੰਗ ਤੇ ਤਕਲੀਫ ਹੈ ਤੁਹਾਨੂੰ?
ਮੰਗ ਖਾਲਿਸਤਾਨ ਮੰਗਣ ਵਾਲੇ ਬੁੱਥੇ ਤੇ ਮਾਰਾਂਗੇ ਥਪੇੜੇ ਅਸੀਂ। ਕਿਹੜੇ ਖਾਲਿਸਤਾਨ?
ਤੇ ਕਈ ਤੁਹਾਡੇ ਹਿੰਦੂ ਲੀਡਰ ਹਿੰਦੂ ਰਾਸ਼ਟਰ ਵੀ ਮੰਗਦੇ ਆ।
ਹਿੰਦੂ ਰਾਸ਼ਟਰ ਹੈ ਹੀ ਹਿੰਦੂ ਰਾਸ਼ਟਰ ਦਾ ਮੰਗਣਾ ਕੀ ਹੈ? ਇਹ ਹਿੰਦੂ ਰਾਸ਼ਟਰ ਹੀ ਆ, ਹੋਰ ਕੀ ਹੈ? ਹਿੰਦੂ ਰਾਸ਼ਟਰ ਕੀ ਹੈ? ਹਿੰਦੂ ਰਾਸ਼ਟਰ ਨਹੀਂ ਹੈ ਇਹ।
ਇੱਕ ਨਿਸ਼ਾਂਤ ਜੀ, ਮੰਨ ਲਓ ਡੈਮੋਕ੍ਰੇਸੀ ਕੰਟਰੀ ਹੈ ਇੰਡੀਆ, ਜੇ ਮੰਨ ਲਓ ਕਿਸੇ ਨੂੰ ਕੋਈ ਕਾਨੂੰਨਾਂ ਤੇ ਜਾਂ ਤਕਲੀਫ ਹੈ, ਉਹ ਆਪਣਾ ਪੱਖ ਰੱਖ ਸਕਦਾ ਹੈ। ਜਿਹੜੀ ਖਾਲਿਸਤਾਨ ਦੀ ਲੜਾਈ ਹੈ, ਉਹ ਸਰਕਾਰ ਤੇ ਕੁਝ ਬੰਦਿਆਂ ਦੇ ਵਿੱਚ ਹੈ, ਪਰ ਸ਼ਿਵ ਸੈਨਾ ਵਾਲੇ ਆਪਣੀ ਰਾਜਨੀਤੀ ਚਮਕਾਉਣ ਲਈ ਖਾਲਿਸਤਾਨ ਦੇ ਨਾਂ ਤੇ ਦੁਕਾਨ ਖੋਲ੍ਹ ਕੇ ਸਾਹਮਣੇ ਕਿਉਂ ਆਉਂਦੇ?
ਭਾਈ ਸਾਹਿਬ, ਸ਼ਿਵ ਸੈਨਾ ਵਾਲੇ ਗੈਂਗਸਟਰਾਂ ਦੇ ਖਿਲਾਫ ਵੀ ਬੋਲਦੇ ਆ, ਸ਼ਿਵ ਸੈਨਾ ਵਾਲੇ ਗੋਲਡੀ ਬਰਾੜ ਦੇ ਖਿਲਾਫ ਵੀ ਬੋਲਦੇ ਆ, ਸ਼ਿਵ ਸੈਨਾ ਵਾਲੇ ਜੱਗੂ ਭਗਵਾਨਪੁਰੀਏ ਖਿਲਾਫ ਵੀ ਬੋਲਦੇ ਆ, ਸ਼ਿਵ ਸੈਨਾ ਵਾਲੇ ISI ਦੇ ਟੁਕੜਿਆਂ ਦੇ ਫੜਨ ਵਾਲੇ ਹਰਵਿੰਦਰ ਰਿੰਦੇ ਖਿਲਾਫ ਵੀ ਬੋਲਦੇ ਆ, ਉਹ ਤੁਹਾਨੂੰ ਨਹੀਂ ਦਿਖਦੇ। ਸ਼ਿਵ ਸੈਨਾ ਵਾਲੇ ਗਊਆਂ ਦੇ ਟਰੱਕ ਵੀ ਫੜਦੇ ਆ, ਉਹ ਤੁਹਾਨੂੰ ਨਹੀਂ ਦਿਖਦੇ।
ਤੇ ਜਦੋਂ ਉਹੀ ਗਊ ਮਾਤਾ ਸੜਕਾਂ ਤੇ ਕੂੜਾ ਖਾ ਰਹੀ ਹੁੰਦੀ, ਉਦੋਂ ਸ਼ਿਵ ਸੈਨਾ ਵਾਲੇ ਕਿੱਥੇ ਹੁੰਦੇ ਆ?
ਸੜਕਾਂ ਤੇ ਸ਼ਹਿਰੀ ਲੋਕਾਂ ਨੇ ਨਹੀਂ ਛੱਡੀ ਹੁੰਦੀ, ਜਿਹੜੇ ਦੁੱਧ ਲੈ ਕੇ ਛੱਡਦੇ, ਕਦੇ ਇਹਨਾਂ ਨੂੰ ਸਵਾਲ ਪੁੱਛਿਆ?
ਤੁਸੀਂ ਉਹਨਾਂ ਦੇ ਪ੍ਰਤੀ ਕੋਈ ਕਦਮ ਉਠਾਇਆ ਕਦੇ?
ਕਦਮ ਪਿਛਲੇ 4 ਦਿਨ ਪਹਿਲਾਂ ਸਾਡੀ ਕਵਰੇਜ ਦੇਖੋ, ਸਾਡਾ Facebook ਦਾ ਲਾਈਵ ਦੇਖੋ, ਕਿੱਦਾਂ ਆਪਣੀ ਜਾਨ ਤੇ ਖੇਲ ਕੇ ਸਾਡੇ ਯੋਧਿਆਂ ਨੇ ਟਰੱਕ ਫੜਿਆ। ਆ ਖੁਸ਼ਪ੍ਰੀਤ ਲਾਡੀ ਦੀਪਾਂਸ਼ੂ ਨੂੰ ਪੁੱਛੋ, ਵਿਆਹ ਵਾਲੇ ਦਿਨ, ਜਿਸ ਦਿਨ ਵਿਆਹ ਸੀ, ਵਿਆਹ ਵਾਲੇ ਦਿਨ ਜਿਸ ਦਿਨ ਵਿਆਹ ਸੀ, ਉਸ ਦਿਨ ਸਵੇਰੇ ਵੀ ਸੀ ਯੋਧੇ ਨੇ ਟਰੱਕ ਫੜਿਆ ਗਊ ਧੰਨਾ ਭਰਿਆ ਹੋਇਆ ਜਿਹੜਾ ਕੱਟਣ ਲਈ ਜਾਣਾ ਸੀ।
ਕਾਊ ਸੈਸ ਦੇ ਨਾਂ ਤੇ ਤੁਹਾਡਾ ਕੀ ਕਹਿਣਾ?
ਦੇਖੋ ਭਾਈ ਸਾਹਿਬ, ਨਾ ਤਾਂ ਮੈਂ ਵਿਧਾਨ ਸਭਾ ਚ ਆ, ਨਾ ਮੈਂ ਲੋਕ ਸਭਾ ਚ ਆ। ਤੇ ਸਾਫ਼ ਜਿਹੀ ਗੱਲ ਆ, ਪੈਸੇ ਲਿੱਤੇ ਜਾ ਰਹੇ ਗਊ ਸੈਸ ਦੇ ਨਾਂ ਤੇ, ਖਰਚੇ ਨਹੀਂ ਜਾ ਰਹੇ। ਪਰ ਗੱਲ ਜਿਹੜੀ ਅੱਜ ਸੁਧੀਰ ਕੁਮਾਰ ਸੂਰੀ ਦੀ ਸ਼ਹਾਦਤ ਨੂੰ ਲੈ ਕੇ ਇੱਕ ਜਿਹੜਾ ਮੈਸੇਜ ਚੱਲ ਰਿਹਾ ਸੋਸ਼ਲ ਮੀਡੀਆ ਤੇ, ਪੰਥਕ ਉਮੀਦਵਾਰ, ਸਾਂਝੇ ਉਮੀਦਵਾਰ ਵਾਰਿਸ ਪੰਜਾਬ ਦੀ ਤੇ ਅਕਾਲੀ ਦਲ ਮਾਨ ਦੇ, ਇਹਨੂੰ ਮੈਂ ਕਹਾਂਗਾ ਗੈਂਗਸਟਰਾਂ ਤੇ ਅੱਤਵਾਦੀਆਂ ਦਾ, ਖਾਲਿਸਤਾਨੀਆਂ ਦਾ ਸਾਂਝਾ ਉਮੀਦਵਾਰ। ਉਹਨੂੰ ਵੋਟ ਪਾਉਣ ਤੋਂ ਪਹਿਲਾਂ ਸੋਚ ਲਿਓ, ਕੱਲ ਨੂੰ ਤੁਹਾਡੀ ਗੱਲ ਪਸੰਦ ਨਾ ਆਈ ਤਾਂ ਗੋਲੀ ਮਾਰੂਗਾ। ਉਹਦੀ ਉਪਲਬਧੀ ਕੀ ਹੈ? ਉਹਦੇ ਭਰਾ ਨੇ ਦੋ ਨਿਰਦੋਸ਼ ਲੋਕਾਂ ਦੇ ਕਤਲ ਕੀਤੇ ਆ। ਇੱਕ ਬਜ਼ੁਰਗ ਦਾ ਕਤਲ ਕੀਤਾ, ਦੂਜਾ ਇੱਕ ਨਿਰਦੋਸ਼ ਸਨਾਤਨੀ ਦਾ ਕਤਲ ਕੀਤਾ।
ਤਰਨ ਤਾਰਨ
ਤਰਨ ਤਾਰਨ ਦੇ ਹਿੰਦੂਆਂ ਨੂੰ ਪਤਾ ਆ ਵੋਟ ਕਿੱਥੇ ਪਾਉਣੀ ਆ, ਕਹਿਣ ਦੀ ਵੀ ਲੋੜ ਨਹੀਂ।
ਕਿੱਥੇ ਨਹੀਂ, ਤੁਸੀਂ ਪ੍ਰਚਾਰ ਕਰਦੇ ਹੋ ਤੇ ਜੇ ਕਰੀਏ ਆਪੋਜ਼ਿਟ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਕਹਿ ਰਹੇ ਹੋ ਬਾਰ-ਬਾਰ ਕਈ ਵੀਡੀਓ
ਜਿਹੜੇ ਸਨਾਤਨ ਦਾ ਸਨਮਾਨ ਕਰਦੇ ਆ, ਜਿਹੜੇ ਤਿਰੰਗੇ ਦਾ ਸਨਮਾਨ ਕਰਦੇ ਆ, ਮੇਰੀ ਤਰਨ ਤਾਰਨ ਦੇ ਹਿੰਦੂਆਂ ਨੂੰ ਅਪੀਲ ਹੈ, ਤਰਨ ਤਾਰਨ ਦੇ ਸਿੱਖਾਂ ਨੂੰ ਅਪੀਲ ਆ, ਉਹਨੂੰ ਵੋਟ ਪਾਓ ਜਿਹੜੇ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੋਵੇ।
ਉੱਥੇ ਖੜੇ ਤਾਂ ਸਾਰੇ ਕੈਂਡੀਡੇਟ ਹੀ ਕਹਿੰਦੇ ਆ ਕਿ ਅਸੀਂ ਸਨਮਾਨ ਕਰਦੇ। ਗੱਲ ਤਾਂ ਕਲੀਅਰ ਹੋਈ ਨਹੀਂ ਨਾ।
ਸਾਰੇ ਕਹੇ, ਤੁਸੀਂ ਐਂ ਕਹੋ ਜੀ, ਮਨਦੀਪ ਸਿੰਘ ਜਿਹੜਾ ਖੜਿਆ, ਜਿਹੜਾ ਸੰਦੀਪ ਸਨੀ ਦਾ ਭਰਾ, ਉਹਦੇ ਮੂੰਹ ਤੋਂ ਕਹਾ ਦਿਓ ਕਿ ਮੈਂ ਭਗਵੇਂ ਦਾ ਸਨਮਾਨ ਕਰਦਾ, ਸਨਾਤਨ ਦਾ ਸਨਮਾਨ ਕਰਦਾ, ਮੈਂ ਤਿਰੰਗੇ ਦਾ ਸਨਮਾਨ ਕਰਦਾ, ਮੈਂ ਅੱਤਵਾਦ ਵਿਰੋਧੀ ਜਿਹੜੇ ਬੰਦੇ ਨੂੰ ਨਾ ਸਨਮਾਨ ਕਰਦਾ, ਅਸੀਂ ਕਵਾਂਗੇ ਇਹਨੂੰ ਵੋਟਾਂ ਪਾਓ।
ਤੁਸੀਂ ਵੀ ਇੱਕ ਗੱਲ ਕਹਿ ਦਿਓ ਫਿਰ, ਤੁਸੀਂ ਕਹਿੰਦੇ ਹੋ ਹਿੰਦੂ ਤੇ ਸਿੱਖ ਨਹੁੰ ਮਾਸ ਦਾ ਰਿਸ਼ਤਾ ਹੈ।
ਜੀ।
ਕਹਿ ਦਿਓ ਗੁਰੂ ਗੋਬਿੰਦ ਸਿੰਘ ਦੀ ਲਾਡਲੀਆਂ ਫੌਜਾਂ ਜਿਹੜੀਆਂ ਉਹ ਸਾਡੇ ਭਰਾ ਨੇ।
ਬਿਲਕੁਲ ਹੈਗੀਆਂ ਨੇ,
ਨਿਹੰਗ ਸਿੰਘ ਜਥੇਬੰਦੀਆਂ
ਬਿਲਕੁਲ ਸਾਡੇ ਭਰਾ ਨੇ। ਜਿਹੜੇ ਅਸਲੀ ਨਿਹੰਗ ਸਿੰਘ ਨੇ, ਉਹ ਗਰੀਬਾਂ ਮਜ਼ਲੂਮਾਂ ਦੇ ਖਿਲਾਫ, ਜ਼ੁਲਮ ਦੇ ਖਿਲਾਫ ਖੜਦੇ ਆ। ਉਹ ਕੋਈ ਖਿਲਾਫ ਥੋੜੀ ਆ ਸਾਡੇ ਹਿੰਦੂ ਕੌਮ ਦੇ। ਉਹ ਗੁਰੂ ਦੀਆਂ ਲਾਡਲੀਆਂ ਜਿਹੜੇ ਅੱਜਕੱਲ ਬਾਣੇ ਨਾਲ ਬਦਨਾਮ ਕਰ ਰਹੇ ਆ, ਕੋਈ ਲੁੱਟਾਂ ਖੋਹਾਂ ਖਾ ਰਹੇ, ਉਹ ਅਸਲੀ ਨਿਹੰਗ ਥੋੜੀ ਆ।
ਅਸਲੀ ਦਾ ਮਤਲਬ
ਤੇ ਜਿਹੜੇ ਸ਼ਿਵ ਸੈਨਾ ਦੇ ਰਹਿ ਕੇ ਕਈ ਲੀਡਰ ਇਹੋ ਜਿਹੇ ਹੈ ਜਿਨ੍ਹਾਂ ਨੇ ਲੋਕਾਂ ਨਾਲ ਠੱਗੀਆਂ ਦਾ ਜੁਗਾੜ ਬਣਾਇਆ ਹੋਇਆ, ਉਹਨਾਂ ਬਾਰੇ ਕੀ ਕਹਿਣਾ?
ਕਬੀਰਾ ਤੇਰੀ ਕਬੀਰਾ ਤੇਰੀ ਝੋਪੜੀ ਕਲਕਟੀਅਨ ਕੇ ਪਾਸ, ਜੋ ਕਰਨ ਕੇ ਸੋ ਭਰਨ ਕੇ, ਤੂੰ ਕਿਉਂ ਬੈਠਾ ਉਦਾਸ।
ਜਲੰਧਰ ਦੇ ਕੁਝ ਸੰਗਠਨ ਨੇ। ਫਿਰ ਸ਼ਿਵ ਸੈਨਾ ਨੇ ਆਪਣਾ ਕੈਂਡੀਡੇਟ ਕਿਉਂ ਨਹੀਂ ਕੋਈ ਖੜਾਇਆ ਤਰਨ ਤਾਰਨ ਦੇ
ਕਿਉਂਕਿ ਸਾਡਾ ਹੈ ਹੀ ਧਾਰਮਿਕ ਸੰਗਠਨ ਆ।
ਜਾਂ ਇਹ ਪਤਾ ਸੀ ਵੋਟਾਂ ਨਹੀਂ ਪੈਣੀਆਂ?
ਭਾਈ ਸਾਹਿਬ, ਵੋਟਾਂ ਪੈਣੀਆਂ ਨਹੀਂ ਪੈਣੀਆਂ ਉਹ ਬਾਅਦ ਦੀ ਗੱਲ ਆ। ਸਾਡਾ ਹੈ ਹੀ ਧਾਰਮਿਕ ਸੰਗਠਨ, ਅਸੀਂ ਰਾਜਨੀਤਿਕ ਤੌਰ ਤੇ ਰਜਿਸਟਰਡ ਹੀ ਹੈ ਨਹੀਂ। ਅਸੀਂ ਚੋਣਾਂ ਦੇ
ਤੁਹਾਡਾ ਕਹਿਣਾ ਤੁਸੀਂ ਰਾਜਨੀਤੀ ਤੋਂ ਪਰੇ ਹੋ?
ਬਿਲਕੁਲ ਪਰੇ।
ਪਰ ਤੁਹਾਡੀਆਂ ਗੱਲਾਂ ਰਾਜਨੀਤਿਕ ਮੁੱਦਿਆਂ ਤੇ ਹੁੰਦੀਆਂ, ਧਾਰਮਿਕ ਕੋਈ ਗੱਲ
ਮੈਨੂੰ ਤਾਂ ਐ ਲੱਗਦਾ ਤੁਸੀਂ ਜਿਹੜਾ ਹੈਗਾ ਭੇਜੇ ਸਪੈਸ਼ਲ ਇਹ ਕੰਮ ਕਰਨ ਵਾਸਤੇ ਹੋਏ ਹੋ।
ਨਹੀਂ, ਸਵਾਲ ਇੱਕ ਕਰ ਰਹੇ ਆ ਜੀ।
ਜੋ ਤੁਸੀਂ ਸਾਡੇ ਮੂੰਹ ਚ ਪਾਉਣ ਨੂੰ
ਧਰਮ ਦੀ ਗੱਲ ਕਰਦੇ ਹੋ, ਸੁਧੀਰ ਕੁਮਾਰ ਸੂਰੀ ਦੀ ਧਰਮ ਨੂੰ ਕੀ ਦੇਣ ਰਹੀ ਹੈ?
ਇੱਕ ਹੋਵੇ ਤਾਂ ਦੱਸਾਂ।
ਕੋਈ ਇੱਕ ਦੱਸ ਦਿਓ।
ਉਹਨਾਂ ਨੇ ਗਊਆਂ ਦੇ ਟਰੱਕ ਫੜੇ, ਸਨਾਤਨ ਨਾਲ ਕਿੰਨੇ ਹਜ਼ਾਰਾਂ ਬੱਚੇ ਸਨਾਤਨ ਨਾਲ ਜੋੜੇ, ਅੱਤਵਾਦੀਆਂ ਖਿਲਾਫ ਆਵਾਜ਼ ਬੁਲੰਦ ਕਰਨੀ ਇਹ ਸਭ ਤੋਂ ਵੱਡੀ ਦੇਣ ਹੈ। ਉਹਨਾਂ ਨੂੰ ਦੇਖ ਕੇ ਕਈ ਸੁਧੀਰ ਕੁਮਾਰ ਸੂਰੀ ਖੜੇ ਹੋਏ ਆ।
ਜਦੋਂ ਜਦੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਹੈ ਤਾਂ ਉਦੋਂ ਹਿੰਦੂ ਨੇਤਾਵਾਂ ਤੇ ਗੱਲ ਆਉਂਦਾ ਹੈ ਕਿ ਕਿਤੇ ਨਾ ਕਿਤੇ ਹਥਿਆਰਾਂ ਨੂੰ ਪ੍ਰਮੋਟ ਕਰਦਾ ਸੀ। ਸੇਮ ਸੁਧੀਰ ਕੁਮਾਰ ਸੂਰੀ ਦਾ ਇੱਕ ਬਿਆਨ ਯਾਦ ਹੈ ਗੁਰਦਾਸਪੁਰ ਦੇ ਵਿੱਚ, ਜਦੋਂ ਵੈਪਨ ਦਿਖਾ ਕੇ ਕਿਹਾ ਗਿਆ ਸੀ ਕਿ
ਭਾਈ ਸਾਹਿਬ, ਉਹਨਾਂ ਦੇ ਹਰ ਬਿਆਨ ਨੂੰ ਇੱਕ ਪ੍ਰੋਪਗੰਡੇ ਦੇ ਤਹਿਤ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਹ ਹਮੇਸ਼ਾ ਇਹ ਕਹਿੰਦੇ ਸੀ ਕਿ 60,000 ਦਾ ਮੋਬਾਈਲ ਲੈਣ ਤੋਂ ਪਹਿਲਾਂ ਇੱਕ ਲਾਇਸੈਂਸੀ ਹਥਿਆਰ ਰੱਖਣਾ ਵੀ ਜ਼ਰੂਰੀ ਆ, ਸਮੇਂ ਦੀ ਜ਼ਰੂਰਤ ਆ, ਜਿਵੇਂ ਲੁੱਟਾਂ ਖੋਹਾਂ, ਡਕੈਤੀਆਂ ਆ, ਗੈਂਗਸਟਰ ਦੋ ਦੋ ਟਕੇ ਦੇ ਗੈਂਗਸਟਰ ਆ ਜਿਨ੍ਹਾਂ ਤੋਂ ਫਰੋਤੀਆਂ ਮੰਗਦੇ ਆ। ਫੜਿਓ ਮਹਾਰਾਜ ਜੀ, ਮੇਰੀ ਸਭ ਨੂੰ ਅਪੀਲ ਆ, ਜਿਹਨੂੰ ਇਹ ਗੈਂਗਸਟਰ ਫਰੋਤੀਆਂ ਮੰਗਦੇ ਨਾ ਜੀ, ਜਿਹੜੇ ਫਰੋਤੀਆਂ ਤੀਏ ਜਿਹੜੇ ਗੋਲਡੀ ਬਰਾੜ, ਇਹ ਫਲਾਣਾ, ਇਹ ਢਿੰਗਰਾ, ਉਹਦਾ ਇੱਕੋ ਹੀ ਇਲਾਜ ਆ ਜੀ ਆਹ, ਇਹਨਾਂ ਨੂੰ ਚੱਪਲਾਂ ਨਾਲ ਕੁੱਟੋ, ਚੱਪਲਾਂ ਨਾਲ। ਕੋਈ ਇਹਨਾਂ ਨੂੰ ਗੋਲੀ ਮਾਰਨ ਦੀ ਲੋੜ ਨਹੀਂ। ਇਹਨਾਂ ਗੈਂਗਸਟਰਾਂ ਨੂੰ ਚੱਪਲਾਂ ਨਾਲ ਕੁੱਟੋ, ਜਿੱਥੇ ਠੱਪਦੇ ਚੱਪਲਾਂ ਨਾਲ ਕੁੱਟੋ ਇਹਨੂੰ। ਮੈਨੂੰ ਸਿੱਧੂ ਮੂਸੇ ਵਾਲੇ ਦੇ ਪਿਤਾ ਜੀ ਦਾ ਬੜਾ ਵਧੀਆ ਬਿਆਨ ਆਇਆ, ਸੁਣਨ ਨੂੰ ਮਿਲਿਆ, ਇੱਕ ਵੀਡੀਓ ਦੇਖੀ ਮੈਂ। ਕਹਿੰਦੇ ਦਿੱਲੀ ਸਾਡਾ ਸ਼ੋਅ ਸੀ ਤੇ ਸਾਨੂੰ ਕੋਈ ਰੋਕਣ ਲਈ ਆ ਗਿਆ ਤਾਂ ਕਹਿੰਦੇ ਜੁੱਤੀਆਂ ਮਾਰੀਆਂ, ਜੁੱਤੀਆਂ ਨਾਲ ਭਜਾਏ ਅਸੀਂ। ਜਿਹੜੇ ਦੀ ਸਿਕਿਉਰਿਟੀ ਦੀਆਂ ਗੱਲਾਂ ਕਰਦੇ ਸਾਡੇ ਬੈਠੇ ਸ਼ਾਸਤਰੀ ਦੀਪਾਂਸ਼ੂ ਜੀ ਆ, ਪੰਡਤ ਜੀ ਪ੍ਰਵੀਨ ਜੀ ਬੈਠੇ ਲੋ।
ਜੁੱਤੀ ਕਰੋ।
ਬਾਈ ਜੀ, ਗੋਲੀ ਜੇ ਜਿਗਰਾ ਹੁੰਦਾ ਨਾ ਜੀ, ਜਦੋਂ ਆਊਗਾ ਉਹ, ਇਹਨਾਂ ਨੇ ਦੇਖੋ ਇਹ ਨਪੁੰਸਕ ਕਰਦੇ ਪਿੱਠ ਪਿੱਛੇ ਬਾਹਰ ਆ, ਪਿੱਠ ਪਿੱਛੇ ਕਰੂਗਾ ਤਾਂ ਕੀ ਕਰ, ਸਾਹਮਣੇ ਤੋਂ ਹੋ ਚੱਪਲਾਂ ਨਾਲ ਇਲਾਜ ਕਰਾਂਗੇ ਇਹਨਾਂ ਦਾ।
ਨਹੀਂ, ਆਪਾਂ ਲੌਜੀਕਲੀ ਗੱਲ ਕਰੀਏ।
ਲੌਜੀਕਲੀ ਚੱਪਲ, ਇਹ ਭਿੱਖ ਮੰਗੇ ਨੇ, ਗੈਂਗਸਟਰ ਥੋੜੀ ਆ। ਗੈਂਗਸਟਰ ਤੁਹਾਡੇ ਵਰਗੇ ਮੀਡੀਆ ਵਾਲਿਆਂ ਨੇ ਬਣਾਤਾ ਜੀ, ਇਹ ਕਲਾਸ ਆ ਜੀ, ਬੀ ਕਲਾਸ ਆ ਜੀ, ਸੀ ਕਲਾਸ ਆ। ਚੱਪਲ ਚੋਰ ਨੇ, ਇਹਨਾਂ ਦਾ ਕੰਮ ਹੈ ਡਕੈਤੀਆਂ ਮਾਰਨੀਆਂ, ਫਰੋਤੀਆਂ ਲੈਣੀਆਂ। ਬੜੇ ਵਧੀਆ ਧੰਦੇ ਆਪ ਜੇਲ੍ਹਾਂ 'ਚ ਬੈਠੇ ਸੇ, ਆਪ ਦੇਖਿਆ ਨਹੀਂ? ਔਰ ਦੋ ਟਕੇ ਦਾ ਗੈਂਗਸਟਰ ਜੱਗੂ ਭਗਵਾਨਪੁਰ, ਮੈਨੂੰ ਮਾਰ ਦੇਣਗੇ ਜੀ, ਮੈਨੂੰ ਉਹ ਲਾ ਦਿਓ ਜੀ ਹੱਥਕੜੀਆਂ, ਮੈਨੂੰ ਆ ਲਾ ਦਿਓ ਜੀ, ਬੇਰੀਆਂ ਲਾ ਦਿਓ ਜੀ। ਆਪਣੀ ਮੌਤ ਦਾ ਕਿੰਨਾ ਡਰ ਆ। ਲਾਰੈਂਸ ਬਿਸ਼ਨੋਈ ਆਂਦਾ, ਉਹ ਰਿਟ ਪਾ ਦਿੰਦਾ ਕਿ ਮੈਨੂੰ ਖਤਰਾ ਬੜਾ ਜੀ, ਮੈਨੂੰ ਹੱਥਕੜੀਆਂ ਲਾ ਦਿਓ, ਮੈਨੂੰ ਮਾਰ ਦੇਣਗੇ। ਆਪ ਇਹਨਾਂ ਨੂੰ ਬੜਾ ਡਰ ਲੱਗਦਾ, ਲੋਕਾਂ ਦੇ ਪੁੱਤਾਂ ਨੂੰ ਮਰਵਾਉਣ ਨੂੰ ਮਿੰਟ ਲਾਉਂਦੇ ਆ।
ਪਿੱਛੇ ਜਿਹੇ ਵੀ ਇੱਕ ਤੁਹਾਡੇ
ਨਕੋਦਰ ਦੇ ਵਿੱਚ ਕੱਪੜਾ ਵਪਾਰੀ ਦੀ ਹੱਤਿਆ ਕਰਾ ਦਿੱਤੀ, ਉਹਦੇ ਗਨਮੈਨ ਦੀ ਹੱਤਿਆ ਕਰਾ ਦਿੱਤੀ। ਉਹਦੇ ਨਾਲ ਸਿੱਖੀ ਕਿੱਥੇ ਜਾਂਦੀ ਆ?
ਪਿੱਛੇ ਤੁਹਾਡੇ
ਜੇ ਤੁਸੀਂ, ਇੱਕ ਮਿੰਟ, ਜੇ ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਪੱਤਰਕਾਰ ਸਾਰੇ, ਤੁਸੀਂ ਪਿੱਛੇ ਪ੍ਰਵਾਸੀ ਪੰਜਾਬੀ ਦਾ ਮੁੱਦਾ ਸੀ, ਪ੍ਰਵਾਸੀ ਬੰਦੇ ਨੇ ਗਲਤ ਕੀਤਾ, ਮੈਂ ਮੰਨਦਾ ਉਹਨੂੰ ਫਾਂਸੀ ਤੇ ਮਾੜੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜੇ ਤੁਸੀਂ ਕੌਮਾਂ ਨਾਲ ਹੀ ਜੋੜਨਾ ਤਾਂ ਗੋਲਡੀ ਬਰਾੜ ਹਾਏ ਤੀਏ ਦਿਨ ਫਿਰੌਤੀਆਂ ਲੈਂਦਾ, ਇਹ ਸਾਰੀ ਸਿੱਖ ਕੌਮ ਦੀ ਜ਼ਿੰਮੇਦਾਰ ਆ, ਤਾਂ ਸਿੱਖਾਂ ਨੂੰ ਵੀ ਨਹੀਂ ਬਖਸ਼ਦਾ।
ਸਨਾਤਨ ਦੀ ਗੱਲ ਕੀਤੀ, ਬੀਤੇ 2-3 ਦਿਨ ਪਹਿਲਾਂ ਤੁਸੀਂ ਲਾਈਵ ਵੀ ਹੋਏ ਸੀ, ਸ਼ਾਇਦ ਕੱਲ ਦੀ ਗੱਲ ਹੈ ਆਈਡੀ ਤੋਂ, ਫਗਵਾੜਾ ਦੇ ਵਿੱਚ ਇੱਕ ਹਿੰਦੂ ਨੇਤਾ ਦੀ ਮ੍ਰਿਤੂ ਹੁੰਦੀ ਹੈ, ਦੀਪਕ ਭਾਰਦਵਾਜ।
ਹਾਂ ਹਾਂਜੀ,
ਤਾਂ ਜਿਹੜੀ ਵੀਡੀਓ ਤੇ ਫੋਟੋਆਂ ਸ਼ਮਸ਼ਾਨ ਘਾਟ ਦੀਆਂ ਆ ਰਹੀਆਂ, ਮੈਨੂੰ ਗਿਣਾਓ ਕਿਹੜੇ ਹਿੰਦੂ ਲੀਡਰ ਉੱਥੇ ਕਿੰਨੇ ਪਹੁੰਚੇ ਹੋਏ, ਕੌਣ ਖੜਿਆ ਨਾਲ?
ਦੇਖੋ, ਹਰ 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 ਕੌਮ 'ਚ, ਹਰ 'ਚ ਕੁਝ ਕਮੀਆਂ ਹੁੰਦੀਆਂ ਨੇ। ਇਸ ਗੱਲ ਦਾ ਮੈਂ ਕੋਈ ਪਰਹੇਜ਼ ਨਹੀਂ ਕਰੂੰਗਾ ਕਹਿਣ 'ਚ ਕਿ ਦੀਪਕ ਭਾਰਦਵਾਜ ਉਹ ਸ਼ਖਸ ਸੀ ਜਿਹਨੇ ਸਨਾਤਨ ਨੂੰ ਜਿੰਦਾ ਰੱਖਣ ਲਈ, ਭਗਵਾਨ ਪਰਸ਼ੂਰਾਮ ਜੀ ਨੂੰ ਜਿੰਦਾ ਰੱਖਣ ਲਈ, ਉਹਨਾਂ ਦੀ ਸੋਚ ਨੂੰ ਜਿੰਦਾ ਰੱਖਣ ਲਈ, ਉਹਨਾਂ ਦੇ ਅਕਸ ਨੂੰ ਜਿੰਦਾ ਰੱਖਣ ਲਈ ਉਹ ਅਨੰਤ ਸ਼੍ਰੀ ਵਿਭੂਸ਼ਿਤ ਜਗਤ ਗੁਰੂ ਪੰਚਾਨੰਦ ਗਿਰੀ ਬ੍ਰਹਮਾ ਗਿਰੀ ਬ੍ਰਹਮਲੀਨ ਨੇ ਜਿਹੜੇ, ਉਹਨਾਂ ਦਾ ਪੱਕਾ ਚੇਲਾ ਸੀ। ਉਹਨਾਂ ਕੌਮ ਦੀ ਅਣਖ ਖਾਤਰ 4 ਸਾਲ ਜੇਲ੍ਹ ਕੱਟੀ। ਮੈਂ ਵੀ ਉਹਦੇ ਨਾਲ ਜੇਲ੍ਹ 'ਚ ਰਿਹਾ। ਅੱਜ ਜੇ ਉਹਦੀ ਸ਼ਹਾਦਤ ਹੋਈ ਹੈ, ਮੈਂ ਸ਼ਹੀਦ ਕਵਾਂਗਾ, ਬਿਮਾਰ ਬੰਦੇ ਨੂੰ ਸ਼ਹੀਦ ਨਹੀਂ ਕਹਿੰਦਾ, ਪਰ ਮੈਂ ਸ਼ਹੀਦ ਕਵਾਂਗਾ। ਕਿਉਂ ਸ਼ਹੀਦ ਕਵਾਂਗਾ, ਮੈਂ ਸਿੱਧ ਕਰ ਸਕਦਾ, ਕਿਉਂਕਿ ਜੇ ਉਹ ਹਿੰਦੂ ਕੌਮ ਲਈ ਜੇਲ੍ਹ 'ਚ ਨਾ ਜਾਂਦਾ ਤਾਂ ਉਹਦੀ ਬਿਮਾਰੀ ਦਾ ਇਲਾਜ ਪ੍ਰੋਪਰ ਸਹੀ ਤਰੀਕੇ ਨਾਲ ਹੋਣਾ ਸੀ, ਕਿਉਂਕਿ ਜੇਲ੍ਹ ਦੇ ਵਿੱਚ ਉਹਦਾ ਇਲਾਜ ਪ੍ਰੋਪਰ ਨਹੀਂ ਹੋ ਸਕਿਆ। ਇਹ ਨਹੀਂ ਕਿ ਪ੍ਰਸ਼ਾਸਨ ਨੇ ਦਵਾਈ ਨਹੀਂ ਦਿੱਤੀ, ਪਰ ਜੋ ਕੇਅਰ ਆਪਣੇ ਘਰੇ ਹੁੰਦਾ, ਆਪਣੇ ਮਾਤਾ ਪਿਤਾ ਵਾਈਫ ਕਰਦੀ ਆ, ਬਹੁਤ ਜੇਲ੍ਹਾਂ 'ਚ ਕੇਅਰਾਂ ਨਹੀਂ ਹੁੰਦੀਆਂ। ਨਾ ਹੁੰਦੀ, ਅੱਜ ਉਹ ਸਾਡੇ ਵਿੱਚ ਬੈਠਾ ਹੁੰਦਾ। ਆਹ ਜਿਹੜਾ ਤੁਸੀਂ ਸਵਾਲ ਪੁੱਛਿਆ, ਤੁਹਾਡੇ ਸਾਰੇ ਸਵਾਲਾਂ ਤੋਂ ਸਹੀ ਸਵਾਲ ਹੈ ਕਿ ਵਾਕਈ ਸਾਡੇ ਉਸ ਜਰਨੈਲ ਦੇ ਅੰਤਿਮ, ਭਾਵੇਂ ਹਜ਼ਾਰਾਂ ਬੰਦਿਆਂ ਦਾ ਇਕੱਠ ਸੀ, ਉਹ ਫਗਵਾੜੇ ਦੇ ਵਿੱਚ ਉਹਦੀ ਆਪਣਾ ਰਸੂਖ ਵਾਲੇ ਬੰਦੇ ਆਏ ਸੀ। ਸਾਡੇ ਵੱਡੇ ਵੱਡੇ ਹਿੰਦੂ ਲੀਡਰਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਪਰ ਨਹੀਂ ਪਹੁੰਚੇ। ਉਹ ਕਹਾਵਤ ਹੈ ਨਾ ਜੀ ਇੱਕ, ਕਹਿੰਦੇ ਡੀਸੀ ਦਾ ਬਾਪ ਮਰੇ ਪੂਰੀ ਦੁਨੀਆ ਪਹੁੰਚਦੀ ਹੈ, ਡੀਸੀ ਮਰੇ ਤਾਂ ਕੋਈ ਨਹੀਂ ਪਹੁੰਚਦਾ। ਇਹੀ ਦੀਪਕ ਭਾਰਦਵਾਜ ਦਾ ਕੋਈ ਰੱਬ ਨਾ ਕਰੇ ਕੋਈ ਪਰਿਜਨ ਹੁੰਦਾ ਤੇ ਦੀਪਕ ਭਾਰਦਵਾਜ ਜਿੰਦਾ ਹੁੰਦਾ, ਸਭ ਨੇ ਪਹੁੰਚਣਾ ਸੀ। ਪਰ ਇੱਕ ਸਾਡੀ ਕੌਮ ਦੀ ਵਿਡੰਬਨਾ ਹੈ, ਸਿਰਫ ਔਰ ਸਿਰਫ ਜਗਤ ਗੁਰੂ ਭੁਵਨੇਸ਼ਵਰੀ ਦੇਵੀ ਜੀ ਜਾਂ ਦੋ ਚਾਰ ਲੀਡਰਾਂ ਨੂੰ ਸੱਦ ਕੇ, ਫਗਵਾੜੇ ਦੀ ਲੀਡਰਸ਼ਿਪ ਤੋਂ ਬਾਹਰੋਂ ਦੋ ਚਾਰ ਬੰਦਿਆਂ ਨੂੰ ਛੱਡ ਕੇ ਕਿਸੇ ਨੇ ਉੱਥੇ ਪਹੁੰਚਣਾ ਜ਼ਰੂਰੀ ਨਹੀਂ ਸਮਝਿਆ। ਜਦ ਕਿ ਦੀਪਕ ਭਾਰਦਵਾਜ ਉਹ ਸ਼ਖਸ ਸੀ, ਹਰ ਬੰਦੇ ਦੇ ਦੁੱਖ ਦਰਦ 'ਚ ਖੜਦਾ ਸੀ, ਹਰ ਲੜਾਈ ਅੱਤਵਾਦ ਦੇ ਖਿਲਾਫ ਹੋਵੇ ਚਾਹੇ ਸਰਕਾਰ ਦੇ ਖਿਲਾਫ ਹੋਵੇ, ਉਹ ਡਟ ਕੇ ਲੜਦਾ ਸੀ, ਆਪਣੇ ਜਵਾਕਾਂ ਨੂੰ ਨਾਲ ਲੈ ਕੇ ਲੜਦਾ ਸੀ।
ਭੋਗ ਹੈ ਉਹਨਾਂ ਦਾ 11 ਤਰੀਕ ਨੂੰ। ਮੇਰੀ ਬੇਨਤੀ ਹੈ, ਜਿਹੜੇ ਜਿਹੜੇ ਸੰਸਕਾਰ ਤੇ ਨਹੀਂ ਆਏ, ਉੱਥੇ ਜ਼ਰੂਰ ਆਉਣ। ਉਸ ਯੋਧੇ ਨੂੰ ਸਾਡੇ ਸਾਥ ਦੀ ਲੋੜ ਹੈ, ਉਹਦੇ ਪਰਿਵਾਰ ਨੂੰ ਸਾਡੇ ਸਾਥ ਦੀ ਲੋੜ ਹੈ। ਜੇ ਅਸੀਂ ਸਾਰੇ ਉਹਦਾ ਸਾਥ ਦੇ ਦਾਂਗੇ ਤਾਂ ਸ਼ਾਇਦ ਕੋਈ ਸਮਾਜ ਲਈ ਲੜਨਾ ਜਾਰੀ ਰੱਖੂਗਾ। ਨਹੀਂ ਤਾਂ ਜੋ ਦੀਪਕ ਭਾਰਦਵਾਜ ਦੇ ਸੰਸਕਾਰ ਤੇ ਦੇਖਣ ਨੂੰ ਮਿਲਿਆ, ਉਹਨੂੰ ਦੇਖ ਕੇ ਕਈ ਲੋਕ ਸੋਚਣਗੇ, ਯਾਰ ਇਹਨਾਂ ਲੋਕਾਂ ਲਈ ਇਹ ਬੰਦਾ ਸਮਾਜ ਲਈ ਲੜਦਾ ਮਰ ਗਿਆ, ਜਿਹੜੇ ਉਹਦੇ ਸੰਸਕਾਰ ਤੇ ਵੀ ਪਹੁੰਚਣਾ ਜ਼ਰੂਰੀ ਨਹੀਂ ਸਮਝਿਆ, ਵੱਡੀਆਂ ਵੱਡੀਆਂ ਗੱਲਾਂ ਕਰ ਰਹੇ। ਸੋਸ਼ਲ ਮੀਡੀਆ ਤੇ ਸਾਰੇ ਵੱਡੇ ਯੋਧੇ ਆ। ਚਲੋ ਮੈਂ ਹਰ ਕਿਸੇ ਨੂੰ ਬਿਜ਼ੀ ਕੰਮ, ਕੋਈ ਕੰਮ 'ਚ ਬਿਜ਼ੀ ਹੋ ਸਕਦਾ, ਇੱਕ ਦੋ ਸੰਗਠਨਾਂ ਦੇ ਕਾਰਜਕ੍ਰਮ ਸੀਗੇ, ਉੱਥੇ ਬਿਜ਼ੀ ਹੋਣਗੇ, ਪਰ ਸਾਰੇ ਤਾਂ ਨਹੀਂ ਬਿਜ਼ੀ ਸੀਗੇ। ਸੋ ਜ਼ਿਆਦਾ ਮੈਂ ਨਹੀਂ ਬੋਲਦਾ, ਮੈਂ ਇੰਨੀ ਬੇਨਤੀ ਕਰਾਂਗਾ ਕਿ ਦੀਪਕ ਭਾਰਦਵਾਜ ਜੀ ਦੇ ਭੋਗ ਤੇ ਜ਼ਰੂਰ ਆਉਣ। ਅੱਜ ਮੇਰੇ ਨਾਲ ਦੀਪਾਂਸ਼ੂ ਸੂਦ ਜੀ, ਰੰਜਨ ਸ਼ਾਸਤਰੀ ਜੀ, ਖੁਸ਼ਪ੍ਰੀਤ ਲਾਡੀ ਜੀ, ਪ੍ਰਵੀਨ ਸ਼ਰਮਾ ਜੀ। ਬਹੁਤ ਜਲਦ ਡੇਰਾਬੱਸੀ ਇਲਾਕੇ 'ਚ ਇੱਕ ਵੱਡਾ ਕਾਰਜਕ੍ਰਮ ਦੀਪਾਂਸ਼ੂ ਸੂਦ ਜੀ ਦੀ ਪ੍ਰਧਾਨਗੀ 'ਚ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਹਜ਼ਾਰਾਂ ਕਾਰਜਕਰਤਾ ਪਹੁੰਚੇ। ਸਾਥੀਓ, ਮੈਂ ਤੁਹਾਡਾ ਆਪਣਾ ਨਿਸ਼ਾਂਤ ਸ਼ਰਮਾ, ਕੌਮੀ ਪ੍ਰਧਾਨ ਸ਼ਿਵ ਸੈਨਾ ਹਿੰਦ। ਮੇਰੇ ਨਾਲ ਸਾਡੇ ਸੰਗਠਨ ਦੇ ਧਰਮ ਗੁਰੂ ਮੇਰੇ ਛੋਟੇ ਭਾਈ ਸਵਾਮੀ ਰੰਜਨ ਸ਼ਾਸਤਰੀ ਜੀ, ਨਾਲ ਸਾਡੇ ਉੱਤਰ ਭਾਰਤ ਦੇ ਅਧਿਅਕਸ਼ ਲਖਵੀਰ ਵਰਮਾ ਸਾਹਿਬ, ਸਾਡੇ ਉੱਤਰ ਭਾਰਤ ਦੇ ਮੀਤ ਪ੍ਰਧਾਨ ਪ੍ਰਵੀਨ ਸ਼ਰਮਾ ਜੀ ਸਨੋਰੀਆ ਤੋਂ, ਸਾਡੇ ਸ਼ਿਵ ਸੈਨਾ ਹਿੰਦ ਦੇ ਕੌਮੀ ਮੀਤ ਪ੍ਰਧਾਨ ਯੂਥ ਵਿੰਗ ਖੁਸ਼ਪ੍ਰੀਤ ਲਾਡੀ ਘੋਲੂ ਮਾਜਰਾ ਜੀ, ਨਾਲ ਦੀਪਕ ਸ਼ਰਮਾ ਡੇਰਾਬੱਸੀ ਤੋਂ, ਰੋਹਿਤ ਸੂਦ ਜੀ ਮੇਰੇ ਓਐਸਡੀ। ਸਾਥੀਓ, ਜਿਹੜਾ ਅੱਜ ਕਾਰਜਕ੍ਰਮ ਖੁਸ਼ਪ੍ਰੀਤ ਲਾਡੀ ਜੀ ਤੇ ਸਾਡੇ ਕੌਮੀ ਮਹਾਸਚਿਵ ਦੀਪਾਂਸ਼ੂ ਸੂਦ ਜੀ ਦੀ ਪ੍ਰਧਾਨਗੀ ਦੇ ਵਿੱਚ ਅੱਜ ਘੋਲੂ ਮਾਜਰੇ ਵਿਖੇ ਸ਼ਿਵ ਸੈਨਾ ਹਿੰਦ ਦੇ ਹੈੱਡ ਆਫਿਸ ਵਿਖੇ ਰੱਖਿਆ ਗਿਆ ਹੈ, ਉਸ ਕਾਰਜਕ੍ਰਮ ਦਾ ਉਦੇਸ਼ ਹੈ, ਜਿੱਦਾਂ ਕਿ ਤੁਸੀਂ ਪਹਿਲਾਂ ਦੇਖਿਆ ਸੀ, ਸ਼ਰਧਾਂਜਲੀ ਦਿੱਤੀ ਹੈ ਸਾਡੇ ਵੱਡੇ ਭਰਾ ਤੇ ਸਾਡੇ ਸਾਥੀ ਰਹੇ ਸਵਰਗੀ ਸੁਧੀਰ ਕੁਮਾਰ ਸੂਰੀ ਜੀ, ਜਿਨ੍ਹਾਂ ਨੂੰ ਪਿਛਲੇ ਕੱਲ, ਅੱਜ ਤੋਂ 3 ਸਾਲ ਪਹਿਲਾਂ ਦਰਿੰਦੇ ਅੱਤਵਾਦੀ ਸੰਦੀਪ ਸਨੀ ਨੇ ਨਪੁੰਸਕ ਘਟਨਾਕ੍ਰਮ ਕਰਦੇ ਹੋਏ ਗੋਲੀਆਂ ਮਾਰ ਦਿੱਤੀਆਂ ਸੀ, ਜਿਸ ਵੇਲੇ ਕਿ ਉਹ ਧਰਮ ਦੇ ਮੁੱਦੇ ਤੇ ਜਿੱਥੇ ਇੱਕ ਮੂਰਤੀਆਂ ਦੀ ਬੇਅਦਬੀ ਹੋ ਰਹੀ ਸੀ, ਉੱਥੇ ਧਰਨੇ ਤੇ ਬੈਠੇ ਹੋਏ ਸੀ। ਮੈਂ ਗੱਲ ਕਰਨ ਜਾ ਰਿਹਾ ਸੰਦੀਪ ਸਨੀ ਦੀ, ਜਿਹਦੇ ਵਾਸਤੇ ਜਿਹੜੇ ਤਰਨ ਤਾਰਨ ਦੇ ਚੋਣ ਹੋ ਰਹੇ ਨੇ, ਕਿਹਾ ਜਾ ਰਿਹਾ ਇਹ ਫਲਾਣੇ ਫਲਾਣੇ ਦਾ ਸਾਂਝਾ ਉਮੀਦਵਾਰ ਆ, ਜਦ ਕਿ ਲੋਗੋ ਕੀ ਹੋਣਾ ਚਾਹੀਦਾ? ਗੈਂਗਸਟਰਾਂ ਤੇ ਅੱਤਵਾਦੀਆਂ ਦਾ ਸਾਂਝਾ ਉਮੀਦਵਾਰ ਮਨਦੀਪ, ਜਿਹੜਾ ਵੀ ਹੈਗਾ ਮਨਦੀਪ, ਜੋ ਵੀ ਨਾਮ ਇਹਦਾ, ਗੈਂਗਸਟਰਾਂ ਤੇ ਅੱਤਵਾਦੀਆਂ ਦਾ ਸਾਂਝਾ ਉਮੀਦਵਾਰ। ਇਹ ਉਹ ਲੋਕ ਨੇ ਜਿਹੜੇ ਸਟੇਟ ਵਿੱਚ ਰਹਿ ਕੇ ਸਟੇਟ ਦੇ ਖਿਲਾਫ ਬੋਲਦੇ ਨੇ। ਇੱਕ ਪਾਸੇ ਸੁਧੀਰ ਸੂਰੀ ਦਾ ਕਤਲ, ਦੂਜੇ ਪਾਸੇ ਜੇਲ੍ਹ ਦੇ ਵਿੱਚ ਸਾਬਕਾ ਪੁਲਿਸ ਇੰਸਪੈਕਟਰ ਸੂਬਾ ਸਿੰਘ ਦਾ ਕਤਲ। ਸੂਬਾ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ। ਚਲੋ, ਜਿਹੜੀ ਉਹਨੇ ਅਦਾਲਤ ਦੇ ਵਿੱਚ ਸਜ਼ਾ ਮਿਲੀ, ਉਹਦੀ ਅਪੀਲ ਕੀਤੀ ਸੀ ਅਦਾਲਤ ਜੇਲ੍ਹ 'ਚ। ਸਾਡਾ ਦੇਸ਼ ਜਿਹੜਾ ਹੈ, ਸੰਵਿਧਾਨਿਕ ਦੇਸ਼ ਹੈ, ਅਦਾਲਤ ਨੇ ਜੋ ਸਜ਼ਾ ਕੀਤੀ ਉਹ ਭੁਗਤ ਰਿਹਾ ਸੀ। ਸ਼ਾਇਦ ਉਸਨੇ ਉਸ ਲਈ ਉੱਪਰਲੀ ਅਦਾਲਤ 'ਚ ਅਪੀਲ ਵੀ ਪਾਈ ਸੀ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਕੋਈ ਬੰਦਾ ਜਾ ਕੇ ਮਾਰ ਦੇਗਾ। ਇਹ ਤਾਲਿਬਾਨ ਥੋੜੀ ਹੈ ਕਿ ਜਿਹਦੀ ਤੁਹਾਨੂੰ ਗੱਲ ਪਸੰਦ ਨਹੀਂ ਉਹਨੂੰ ਮਾਰ ਦਿਓ, ਜਿਹਦੀ ਸ਼ਕਲ ਪਸੰਦ ਨਹੀਂ ਉਹਨੂੰ ਮਾਰ ਦਿਓ। ਇਹ ਦਰਿੰਦੇ ਅੱਤਵਾਦੀ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਨਫ਼ਰਤ ਦੀ ਗੱਲ ਕਰਦੇ ਆ। ਮੈਂ ਕਹਿਣ 'ਚ ਗੁਰੇਜ਼ ਨਹੀਂ ਕਰਾਂਗਾ, ਇਹ ਉਹੀ ਲੋਕ ਨੇ ਜਿਹੜੇ ਅਮਰੀਕਾ 'ਚ ਪੱਕੇ ਹੋਣ ਲਈ ਦਾਅਵਾ ਕਰ ਦਿੰਦੇ ਕਿ ਅਸੀਂ ਤਾਂ ਗਏ ਆ ਜੀ, ਸਾਨੂੰ ਪੱਕਾ ਕਰ ਦਿਓ। ਉੱਥੇ ਵੱਡੀਆਂ ਵੱਡੀਆਂ ਰੈਲੀਆਂ ਤੇ ਜਿਹੜੀਆਂ ਖਾਲਿਸਤਾਨ ਦੀਆਂ ਰੈਲੀਆਂ ਹੁੰਦੀਆਂ, ਉਹਦੇ ਵਿੱਚ ਖਾਲਿਸਤਾਨੀ ਬਣ ਕੇ ਇਸ ਕਰਕੇ ਜਾਂਦੇ ਕਿ ਇਹਨਾਂ ਦੀ ਪ੍ਰੋਫਾਈਲ ਪੱਕੀ ਹੋ ਜੇ ਕਿ ਅਸੀਂ ਤਾਂ ਪੱਕੇ ਖਾਲਿਸਤਾਨੀ ਆ, ਸਾਨੂੰ ਦੇਸ਼ ਵਿੱਚ, ਭਾਰਤ ਵਿੱਚ ਸੇਫ ਨਹੀਂ ਆ, ਸਾਨੂੰ ਪੱਕਾ ਕਰ ਦਿਓ। ਪੱਕੇ ਹੋਣ ਲਈ ਆਪਸ ਦੇ ਵਿੱਚ ਵਿਆਹ ਕਰਾ ਲੈਂਦੇ, ਤੁਹਾਨੂੰ ਸਭ ਨੂੰ ਪਤਾ ਹੈ, ਆਪਣੀਆਂ ਰਿਸ਼ਤੇਦਾਰੀਆਂ ਤੱਕ 'ਚ ਵਿਆਹ ਕਰਾ ਲੈਂਦੇ ਆ। ਗੁਰਪਤਵੰਤ ਸਿੰਘ ਪੰਨੂ ਹੋ ਗਿਆ, ਚਾਹੇ ਗੋਲਡੀ ਬਰਾੜ ਹੋ ਗਿਆ, ਰਵਿੰਦਰ ਸਿੰਘ ਰਿੰਦਾ ਹੋ ਗਿਆ, ਇਹ ਸਿਰਫ ਔਰ ਸਿਰਫ ਨਫ਼ਰਤ ਦੀ ਰਾਜਨੀਤੀ ਕਰਦੇ ਨੇ। ਆਈਐਸਆਈ ਦੇ ਟੁਕੜਿਆਂ ਦੇ ਪਲਣ ਵਾਲੇ ਬੰਦੇ ਨੇ। ਅੱਜ ਦੀ ਘਟਨਾ ਲਗਾ ਲਓ, ਪਵਿੱਤਰ ਗੁਰੂ ਧਾਮ ਜਿਹੜੇ ਪਾਕਿਸਤਾਨ 'ਚ ਸਥਿਤ ਨੇ, ਉੱਥੇ ਨਤਮਸਤਕ ਹੋਣ ਇੱਕ ਜੱਥਾ ਗਿਆ ਸੀ। ਉਸ ਜੱਥੇ ਦੇ ਵਿੱਚ ਜਿਹੜੇ ਸਿੱਖ ਭਰਾ ਸੀ, ਸਾਡੇ ਹਿੰਦੂ ਭਰਾ ਵੀ ਨਾਲ ਸੀ, ਉਹਨਾਂ ਨੂੰ ਬੇਇੱਜ਼ਤੀ ਕਰਕੇ ਪਾਕਿਸਤਾਨ ਦੇ ਜਿਹੜੇ ਇਮੀਗ੍ਰੇਸ਼ਨ ਅਫਸਰ ਨੇ ਉਹਨਾਂ ਨੇ ਵਾਪਸੀ ਭੇਜ ਦਿੱਤਾ ਕਿ ਇਹ ਲੋਕ ਹੁਣ ਸਾਡੇ ਧਰਮ ਦੇ ਵਿੱਚ ਵੀ ਇਨਵੋਲਵ ਹੋਣਗੇ। ਉਹਨਾਂ ਨੂੰ ਜਲੀਲ ਕੀਤਾ ਗਿਆ ਕਿ ਤੁਸੀਂ ਆਪਣੇ ਮੰਦਰਾਂ 'ਚ ਜਾਓ।
ਜਦ ਕਿ ਜਿਹੜਾ ਹਿੰਦੁਸਤਾਨ 'ਚ ਹਿੰਦੂ ਵਸਦਾ ਆ, ਉਹਦੇ ਮਨ 'ਚ ਜਿੰਨੀ ਆਸਥਾ ਸ਼੍ਰੀਮਦ ਭਗਵਤ ਗੀਤਾ ਦੀ ਹੈ, ਉਨੀ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ। ਜੇ ਮੈਂ ਆਪਣੀ ਗੱਲ ਕਰਾਂ, ਖੁਸ਼ਪ੍ਰੀਤ ਲਾਡੀ ਦੀ ਗੱਲ ਕਰਾਂ, ਲਖਵੀਰ ਬਰਮੇ ਦੀ ਗੱਲ ਕਰਾਂ, ਪੰਡਿਤ ਰੰਜਨ ਸ਼ਾਸਤਰੀ ਦੀ ਗੱਲ ਕਰਾਂ, ਪ੍ਰਵੀਨ ਦੀ ਗੱਲ ਕਰਾਂ, ਜਿੰਨਾ ਸਤਿਕਾਰ ਸਾਡੇ ਮਨ 'ਚ ਮਾਤਾ ਨੈਣਾ ਦੇਵੀ, ਮਾਤਾ ਚਿੰਤਪੁਰਨੀ ਦਾ ਹੈ, ਓਨਾ ਹੀ ਪਵਿੱਤਰ ਸ੍ਰੀ ਦਰਬਾਰ ਸਾਹਿਬ ਦਾ ਹੈ, ਪਵਿੱਤਰ ਸ੍ਰੀ ਦਮਦਮਾ ਸਾਹਿਬ ਦਾ, ਪਵਿੱਤਰ ਸ੍ਰੀ ਕੇਸਗੜ੍ਹ ਸਾਹਿਬ ਦਾ ਹੈ। ਹਿੰਦੂ ਸਿੱਖਾਂ ਦਾ ਮਾਸ ਨਹੁੰ ਦਾ ਰਿਸ਼ਤਾ ਹੈ, ਉਹਨੂੰ ਕੋਈ ਖਰਾਬ ਨਹੀਂ ਕਰ ਸਕਦਾ। ਪਰ ਇਹ ਲੋਕ ਕਿਸੇ ਨਾ ਕਿਸੇ ਕੀਮਤ ਤੇ ਸਾਨੂੰ ਹਿੰਦੂ ਸਿੱਖਾਂ ਨੂੰ ਲੜਾਉਣ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਭਾਰਤ ਦਾ ਦੇਸ਼ ਦਾ ਤਾਜ ਪੰਜਾਬ ਹੈ। ਉਹ ਪੰਜਾਬ ਭਾਰਤ ਨੂੰ ਜੇ ਨੁਕਸਾਨ ਕਰਨਾ ਹੈ ਤਾਂ ਪੰਜਾਬ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚਾਹੇ ਉਹ ਨਕਲੀ ਨੋਟਾਂ ਦੀਆਂ ਖੇਪਾਂ ਭੇਜ ਕੇ, ਚਾਹੇ ਉਹ ਨਸ਼ੇ ਦੀਆਂ ਖੇਪਾਂ ਭੇਜ ਕੇ, ਚਾਹੇ ਗੋਲਡੀ ਬਰਾੜ ਅਤੇ ਹਰਵਿੰਦਰ ਵਿੰਦੇ ਵਰਗੇ ਜਿਹੜੇ ਆਈਐਸਆਈ ਦੇ ਟੁਕੜਿਆਂ ਦੇ ਪਲਣ ਵਾਲੇ ਆ, ਤੇ ਜਿਹੜੇ ਕੁਛ ਇੱਕ ਭੜਕੇ ਹੋਏ ਨੌਜਵਾਨ ਜਿਹੜੇ ਕਿ ਆਈਐਸਆਈ ਏਜੰਟਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ, ਉਹ ਇਹ ਵੀ ਭੁੱਲ ਜਾਂਦੇ ਨੇ ਕਿ ਫਿਰੌਤੀਆਂ ਕਿਤੋਂ ਮੰਗ ਰਹੇ, ਗੋਲੀਆਂ ਕਿਤੋਂ ਚਲਾ ਰਹੇ ਆ। ਇਹ ਆਈਐਸਆਈ ਆ ਮਿੱਤਰੋ, ਇਹਨਾਂ ਨੇ ਸਾਡੇ ਦੇਸ਼ ਦਾ ਨੁਕਸਾਨ ਕਰਨ ਲਈ, ਸਾਡੇ ਪੰਜਾਬ ਦਾ ਨੁਕਸਾਨ ਕਰਨਾ ਤਾਣਿਆ ਹੋਇਆ। ਪਰ ਪੰਜਾਬੀ ਬੜੇ ਸੂਰਮੇ ਨੇ, ਬੜੇ ਸਮਝਦਾਰ ਨੇ, ਬੜੇ ਹੀ ਸ਼ੂਰਵੀਰ ਨੇ। ਹਮੇਸ਼ਾ ਹਮੇਸ਼ਾ ਜਿਹੜਾ ਪੰਜਾਬ ਵੱਲ ਚੜ੍ਹ ਕੇ ਆਇਆ, ਉਹਨੂੰ ਉਲਟਾ ਜਵਾਬ ਦਿੱਤਾ ਗਿਆ। ਬਾਰਡਰਾਂ ਤੇ ਗੱਲ ਕਰੀਏ ਤਾਂ ਸਾਡੀ ਪੰਜਾਬੀ ਗੱਭਰੂ ਸਭ ਤੋਂ ਅੱਗੇ ਬਾਰਡਰ ਤੇ ਨੇ, ਆਰਮੀ ਦੇ ਵਿੱਚ, ਸੀਆਰਪੀਐਫ ਦੇ ਵਿੱਚ, ਆਈਟੀਬੀਪੀ ਦੇ ਵਿੱਚ, ਜਿੱਥੇ ਦੇਖੋ ਪੰਜਾਬੀ ਬੰਦਾ, ਦਲੇਰ ਹੁੰਦੇ ਆ ਪੰਜਾਬੀ। ਪਰ ਆ ਜਿਹੜੇ ਕੁਛ ਨਪੁੰਸਕ ਘਟਨਾ ਕਰਨ ਦੀ ਕੋਸ਼ਿਸ਼ ਕਰਦੇ ਆ, ਅੱਜ ਜਿਵੇਂ ਸੂਰੀ ਸਾਹਿਬ ਨੂੰ ਸ਼ਹੀਦ ਕੀਤਾ, ਕੀ ਕਸੂਰ ਸੀ ਸੂਰੀ ਸਾਹਿਬ ਦਾ? ਜਿਹੜੀਆਂ ਗੱਲਾਂ ਕਰਦੇ ਨੇ ਕਿ ਸੂਰੀ ਸਾਹਿਬ ਨੇ 2%, 2%, 2%, ਸੂਰੀ ਜੀ ਨੇ ਸਿੱਖਾਂ ਨੂੰ 2% ਨਹੀਂ ਕਿਹਾ। ਉਹਨਾਂ ਨੇ ਇਹ ਕਿਹਾ ਸੀ ਕਿ 2% ਬੰਦੇ ਖਾਲਿਸਤਾਨ ਦੀ ਗੱਲ ਕਰਦੇ, ਉਹਨਾਂ ਨੂੰ ਨਿਪਟ ਲਾਂਗੇ। ਸਿੱਖ ਸਾਡੇ ਭਰਾ ਨੇ, ਸਿੱਖਾਂ ਨੂੰ ਮਾੜਾ ਥੋੜੀ ਬੋਲਿਆ। ਪਰ ਜਿਹੜਾ ਕੁਝ ਲੋਕ ਮੀਡੀਆ ਦੇ ਤਥਾਕਥਿਤ, ਜਿਹੜੇ ਕਿ ਇਹਨਾਂ ਦੀ ਮੀਡੀਆ ਆ, ਤੋੜ ਮਤੋੜ ਕੇ ਇਹਨਾਂ ਨੇ ਸਾਡੀ ਇਹਨਾਂ ਦੀਆਂ ਗੱਲਾਂ ਨੂੰ ਪੇਸ਼ ਕੀਤਾ। ਮੰਨ ਲੈਂਦੇ ਸੂਰੀ ਸਾਹਿਬ ਦੀਆਂ ਕੁਝ ਗੱਲਾਂ ਪਸੰਦ ਨਹੀਂ ਸੀ ਤਾਂ ਮੁਕੱਦਮੇ ਦਰਜ ਹੋਏ, ਜੇਲ੍ਹ ਕੱਟ ਲਿਆ ਸੀ ਉਹ ਬੰਦਾ। ਆਹ ਥੋੜੀ ਹੈ ਕਿ ਇੱਕ ਬੰਦੇ ਤੁਸੀਂ ਮਾਰ ਦੋਗੇ। ਅੱਜ ਤੁਸੀਂ ਇੱਕ ਸੂਰੀ ਮਾਰਿਆ, ਹਜ਼ਾਰਾਂ ਸੂਰੀ ਖੜੇ ਨੇ। ਇੱਕ ਨਿਸ਼ਾਂਤ ਮਾਰੋਗੇ, ਹਜ਼ਾਰਾਂ ਨਿਸ਼ਾਂਤ ਖੜੇ ਆ। ਐਸਾ ਕੋਈ ਦਿਨ ਨਹੀਂ ਹੁੰਦਾ ਪਾਣੀ ਜਿਸ ਦਿਨ ਧਮਕੀਆਂ ਨਾ ਆਉਣ, ਜਿਸ ਦਿਨ ਗੋਲਡੀ ਬਰਾੜ ਵਰਗੇ ਇਹੋ ਜਿਹੇ ਜਿਹੜੇ ਗੈਂਗਸਟਰ ਤੁਰੇ ਫਿਰਦੇ ਆ।
ਆ ਜੱਗੂ ਭਗਵਾਨਪੁਰੀਆ ਲਾ ਲਓ, ਕਿਹੜੇ ਮਰਜ਼ੀ ਲੈ ਲਓ। ਮੈਨੂੰ ਬਹੁਤ ਹਾਸਾ ਆਇਆ ਜੱਗੂ ਭਗਵਾਨਪੁਰੀਆ ਨੂੰ ਜਦੋਂ ਇੱਧਰ ਤਰੀਕ ਤੇ ਲੈ ਕੇ ਆਏ ਹੋ, ਬਟਾਲੇ ਪੁਲਿਸ, ਪੰਜਾਬ ਪੁਲਿਸ ਲੈ ਕੇ ਆਈ ਹੈ, ਤਾਂ ਅਦਾਲਤ ਵਿੱਚ ਅਰਜ਼ੀ ਕੀ ਲਗਾ ਰਿਹਾ ਕਿ ਜੱਜ ਸਾਹਿਬ, ਮੈਨੂੰ ਹੱਥ ਕੜੀਆਂ ਬੇੜੀਆਂ 'ਚ ਰੱਖਿਓ, ਮੈਨੂੰ ਮਾਰ ਦੇਣਗੇ। ਮਤਲਬ ਆਪਣੀ ਮੌਤ ਦਾ ਇੰਨਾ ਡਰ ਹੈ ਇਹਨਾਂ ਵੱਡਿਆਂ ਗੈਂਗਸਟਰਾਂ ਨੂੰ। ਮੈਂ ਤਾਂ ਕਹਿੰਦਾ ਜੇ ਕਿਸੇ ਕੋਲੇ ਫਿਰੌਤੀਆਂ ਲੈਣ ਆਉਂਦੇ ਆ, ਇਹਨਾਂ ਨੂੰ ਗੋਲੀ ਡੰਡੇ ਨਾਲ ਜਵਾਬ ਨਾ ਦਿਓ, ਇਹਨੂੰ ਫੜ ਕੇ ਚੱਪਲਾਂ ਮਾਰੋ ਇਹਨਾਂ ਦੇ। ਇਹ ਚੱਪਲਾਂ ਦੇ ਮਰੀਜ਼ ਨੇ। ਉੱਥੇ ਜਾ ਕੇ ਕਹਿ ਰਹੇ ਜੀ ਮੈਨੂੰ ਮਾਰ ਨਾ ਦੇਵੇ। ਲਾਰੈਂਸ ਬਿਸ਼ਨੋਈ ਕਹਿੰਦਾ ਮੈਨੂੰ ਮਾਰ ਦੇਣਗੇ ਜੀ। ਵੀ ਆਪਣੀ ਮੌਤ ਦਾ ਇਹਨਾਂ ਨੂੰ ਇੰਨਾ ਡਰ ਲੱਗਦਾ ਆ ਤੇ ਦੂਜੇ ਦੇ ਲੋਕਾਂ ਨੂੰ, ਜਵਾਕਾਂ ਦੇ ਹੱਥ ਹਥਿਆਰ ਫੜਾ ਕੇ ਤੁਸੀਂ ਕਿਸੇ ਨੂੰ ਮਰਵਾ ਰਹੇ ਹੋ। ਜਿਹੜਾ ਤੁਹਾਨੂੰ ਫਿਰੌਤੀ ਨਹੀਂ ਦਿੰਦਾ, ਉਹਨੂੰ ਤੁਸੀਂ ਮਰਵਾ ਰਹੇ ਹੋ। ਆਪ ਤੁਸੀਂ ਜੇਲ੍ਹਾਂ 'ਚ ਬੈਠ ਕੇ ਸੇਫ ਸਾਈਡ ਗੇਮ ਖੇਡ ਰਹੇ ਹੋ। ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਇਹਨੂੰ ਪੰਜਾਬ ਪੁਲਿਸ ਦੇ ਹਵਾਲੇ ਕੀਤਾ ਜਾਵੇ, ਪੰਜਾਬ ਦੀ ਜੇਲ੍ਹ 'ਚ ਭੇਜਿਆ ਜਾਵੇ। ਇਹਦਾ ਇਲਾਜ ਪੰਜਾਬ ਪੁਲਿਸ ਆਪਣੇ ਆਪ ਕਰ ਦੇਗੀ। ਬੜਾ ਤੁਰਿਆ ਫਿਰਦਾ ਇਹ, ਚਾਹੇ ਉਹ ਗੋਲਡੀ ਬਰਾੜ ਆ, ਚਾਹੇ ਲਾਰੈਂਸ ਬਿਸ਼ਨੋਈ ਆ, ਚਾਹੇ ਜੱਗੂ ਭਗਵਾਨਪੁਰੀਆ, ਜਾਂ ਜਿੰਨੇ ਵੀ ਹੈਗੇ ਆ, ਇਹਨਾਂ ਨੂੰ ਸਿਰਫ ਔਰ ਸਿਰਫ ਜੁੱਤੀਆਂ ਦੀ ਕਸਰ ਆ। ਪਿੱਛੇ ਜਿਹੇ ਇੱਕ ਗੈਂਗਸਟਰ ਸਾਡੇ ਤੁਹਾਡੇ ਡੇਰਾਬੱਸੀ ਏਰੀਏ ਦੇ ਵਿੱਚ ਜਿਹੜੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਨੇ, ਵਿਕਰਮ ਬਰਾੜ ਸਾਹਿਬ, ਸਭ ਨੂੰ ਪਤਾ ਪੰਜਾਬ ਦੇ ਵਿੱਚ ਉਹਨਾਂ ਦਾ ਟੌਪ ਦਾ ਅਫਸਰ ਕੋਈ ਨਹੀਂ ਹੋਏਗਾ, ਉਹਨਾਂ ਨੂੰ ਫੋਨ ਤੇ ਧਮਕਾ ਰਿਹਾ, ਜਦ ਕਿ ਉਹਨੂੰ ਪਤਾ ਨਹੀਂ ਕਿ ਵਿੱਕੀ ਗੌਂਡਰ, ਅੰਕਿਤ ਭਾਦੂ ਦਾ ਉਸ ਸ਼ੂਰਵੀਰ ਯੋਧੇ ਨੇ ਕੀ ਹਾਲ ਕੀਤਾ। ਪਰ ਉਹਨਾਂ ਨੇ ਬੜੀ ਹਲੀਮੀ ਨਾਲ, ਬੜੀ ਸ਼ਾਲੀਨਤਾ ਨਾਲ ਹਰ ਗੱਲ ਦਾ ਜਵਾਬ ਦਿੱਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿੰਨੇ ਤੁਰੇ ਫਿਰਦੇ ਗੈਂਗਸਟਰਾਂ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਸਰੈਂਡਰ ਕਰ ਦਿਓ, ਕਾਨੂੰਨੀ ਲੜਾਈ ਲੜੋ, ਸ਼ਾਇਦ ਹੀ ਬਚ ਜਾਓਗੇ। ਜੇ ਜੇਲ੍ਹ 'ਚ ਵੀ ਆਉਂਗੇ, ਤੁਹਾਡੀ ਭੈਣ ਤੁਹਾਡੇ ਗੁੱਟ ਤੇ ਰੱਖੜੀ ਬੰਨ੍ਹ ਪਾਏਗੀ, ਤੁਹਾਡੀ ਮਾਂ ਤੁਹਾਨੂੰ ਮਿਲ ਪਾਏਗੀ, ਨਹੀਂ ਤਾਂ ਤੁਹਾਡਾ ਅੰਤ ਵੀ ਜਿਹੜਾ ਇੱਕ ਦਿਨ ਅੰਕਿਤ ਭਾਦੂ, ਗੋਲਡੀ ਬਰਾੜ, ਦਵਿੰਦਰ ਬਬੀਹੇ ਵਰਗਾ ਹੋਣਾ। ਤੇ ਜਿਹੜਾ ਤੁਸੀਂ ਸਾਡੇ ਸ਼ਿਵ ਸੈਨਾ ਹਿੰਦ ਦੇ ਅਹੁਦੇਦਾਰਾਂ ਨੂੰ ਧਮਕਾਉਂਦੇ ਹੋ, ਥ੍ਰੈਟ ਦਿੰਦੇ ਹੋ, ਇਹਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ। ਅਸੀਂ ਦੇਸ਼ ਦੀ ਏਕਤਾ ਨੂੰ, ਅਖੰਡਤਾ ਨੂੰ ਜਿਹੜੇ ਬੰਦੇ ਤੋੜਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਖਿਲਾਫ ਸਾਡੀ ਆਵਾਜ਼ ਹਮੇਸ਼ਾ ਬੰਦ ਹੈ ਤੇ ਬੰਦ ਰਹੇਗੀ।